Aam Aadmi Party ਦੀ ਸਰਕਾਰ ਚੁਟਕਲਿਆਂ ਦੀ ਸਰਕਾਰ ਨਿਕਲੀ ਹੈ। ਦੱਸ ਦਈਏ ਕਿ ਭਾਜਪਾ ਨੇਤਾ ਰੋਹਿਤ ਸਿੱਕਾ ਨੇ ਆਪਣੇ ਸਾਥੀਆਂ ਸਮੇਤ ਹੈਬੋਵਾਲ ਪੁਲੀ ਤੇ ਬੈਨਰ ਲਗਾ ਕੇ ਪੰਜਾਬ ਸਰਕਾਰ ਦੀ ਪੋਲ ਖੋਲੀ ਹੈ ਅਤੇ Ludhiana ਪੱਛਮ ਤੋਂ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦਾ ਧੰਨਵਾਦ ਵੀ ਕੀਤਾ ਹੈ। ਉਹਨਾਂ ਕਿਹਾ ਕਿ ਵਿਧਾਇਕ ਗੁਰਪ੍ਰੀਤ ਗੋਗੀ ਨੇ ਆਪਣੀ ਹੀ ਸਰਕਾਰ ਵੱਲੋਂ ਲਗਾਇਆ ਗਿਆ ਉਦਘਾਟਨ ਪੱਥਰ ਤੋੜ ਕੇ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਸਿਰਫ ਚੁਟਕਲਿਆਂ ਦੀ ਸਰਕਾਰ ਹੈ। ਅਤੇ ਹੈਬੋਵਾਲ ਵਾਰਡ ਨੰਬਰ 79 ਚ ਭਾਜਪਾ ਨੇਤਾ ਨੇ ਹੋਰ ਕੀ ਕਿਹਾ ਹੈ, ਆਓ ਸੁਣਾ ਦਿੰਦੇ ਹਾਂ।
ਵਿਧਾਇਕ ਗੁਰਪ੍ਰੀਤ ਸਿੰਘ ਗੋਪੀ ਜੀ ਗੋਗੀ ਜੀ ਨੇ ਆਪਣੇ ਦੁਆਰਾ ਰੱਖਿਆ ਹੋਇਆ ਨੀਂਹ ਪੱਥਰ, ਜਿਹੜਾ 2 ਸਾਲ ਪਹਿਲਾਂ ਰੱਖਿਆ ਸੀ, ਜਿਹਦੇ ਉੱਤੇ ਲਿਖਿਆ ਗਿਆ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਔਰ ਗੋਗੀ ਸਾਹਿਬ ਐਮਐਲਏ ਵੈਸਟ ਤੋਂ ਦੇ ਕਰ ਕਮਲਾਂ ਦੇ ਨਾਲ 650 ਕਰੋੜ ਰੁਪਏ ਦਾ ਬੁੱਢਾ ਦਰਿਆ ਸਾਫ਼ ਕਰਨ ਦਾ ਨੀਂਹ ਪੱਥਰ ਰੱਖਿਆ ਗਿਆ। ਉਹ ਇੰਨੇ ਮਜਬੂਰ ਹੋ ਗਏ ਕਿ ਉਹਨਾਂ ਨੂੰ ਆਪਣਾ ਨੀਂਹ ਪੱਥਰ ਆਪਣੇ ਹੱਥੀਂ ਲਾਇਆ ਆਪ ਹੀ ਛੈਣੀ ਹਥੌੜੇ ਦੇ ਨਾਲ ਤੋੜਨਾ ਪਿਆ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਹਸੀ ਕਦਮ ਨੂੰ ਬਹੁਤ ਐਪਰੀਸ਼ੀਏਟ ਕਰਦਾ ਔਰ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਸੇ ਜਿੰਨੇ ਵੀ ਨੀਂਹ ਪੱਥਰ ਲੁਧਿਆਣੇ ਪੰਜਾਬ ਦੇ ਵਿੱਚ ਲੱਗੇ ਨੇ, ਔਰ ਉਹਨਾਂ ਦੇ ਨਾਲ ਨਾਲ ਬਾਕੀ ਸਾਰੇ ਐਮਐਲਏ ਨੂੰ ਵੀ ਅਪੀਲ ਕਰਦਾ ਕਿ ਆਪਣੀ ਮਰੀ ਹੋਈ ਜ਼ਮੀਰ ਜਿਹੜੀ ਹੈ ਉਹਨੂੰ ਜਗਾਓ ਔਰ ਐਸੇ ਜਿੰਨੇ ਪੱਥਰ ਨੇ ਜਿਹੜੇ ਖਾਲੀ ਪੱਥਰ ਹੀ ਰਹਿ ਗਏ, ਨੀਂਹ ਪੱਥਰ ਰਹਿ ਗਏ ਔਰ ਉਹਦਾ ਕੰਮ ਕੋਈ ਨਹੀਂ ਹੋਇਆ, ਉਹ ਆਪਾਂ ਤੁਹਾਡੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਤੋਂ ਅੱਗੇ ਛੈਣੀ ਹਥੌੜਾ ਫੜ ਕੇ ਤੋੜਨ ਨੂੰ ਤਿਆਰ ਬੈਠੇ ਆ। ਜਿਹੜੀ ਗੱਲ ਗੋਗੀ ਸਾਹਿਬ ਨੇ ਕੱਲ ਕਰੀ ਕਿ ਜੀ 650 ਕਰੋੜ ਰੁਪਈਏ ਦਾ ਨਾਲੇ ਦਾ ਪ੍ਰੋਜੈਕਟ ਸੀ, 590 ਕਰੋੜ ਰੁਪਈਆ ਉਹਦਾ 90% ਪੇਮੈਂਟ ਜਿਹੜੀ ਦੇ ਦਿੱਤੀ ਗਈ ਔਰ ਅਫਸਰ ਸਾਡੀ ਗੱਲ ਨਹੀਂ ਸੁਣਦੇ, ਐਸੇ ਉਹਨਾਂ ਨੇ ਆਰੋਪ ਲਗਾਏ ਨੇ। ਔਰ ਦੂਜੇ ਪਾਸਿਓਂ ਆਰੋਪ ਲੱਗ ਰਹੇ ਨੇ ਕਿ ਕੋਈ ਕਮਿਸ਼ਨ ਦਾ ਰੌਲਾ ਸੀਗਾ ਕਿ ਜੀ ਇਹ ਕਮਿਸ਼ਨ ਦਾ ਕਰਕੇ ਐਦਾਂ ਕੀਤਾ, ਉੱਦਾਂ ਕੀਤਾ। ਮੈਂ ਕਹਿੰਦਾ ਧੂਆਂ ਉੱਠਿਆ, ਅੱਗ ਲੱਗੀ ਤੇ ਉੱਠਿਆ। ਜੇ ਅੱਗ ਲੱਗੀ ਤੇ ਧੂਆਂ ਉੱਠਿਆ। ਮੈਂ ਸਾਰੇ ਹੀ ਆਮ ਘਰਾਂ ਦੇ ਜਿਹੜੇ ਕਾਕੇ ਸੀ, ਜਿਹੜੇ ਅੱਜ ਖਾਸ ਘਰਾਂ ਦੇ ਕਾਕੇ ਹੋ ਗਏ ਨੇ 92 ਐਮਐਲਏ, ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਫਰੰਟ ਤੇ ਆ ਕੇ ਇਹ ਗੱਲ ਨੂੰ ਸਪਸ਼ਟੀਕਰਨ ਦਿਓ ਕਿ ਗੱਲਾਂ ਤੇ ਦੋ ਹੀ ਨੇ। ਜਾਂ ਤਾਂ ਤੁਹਾਨੂੰ ਮੰਨਣਾ ਪਏਗਾ ਕਿ ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਤੁਹਾਡਾ ਆਮ ਆਦਮੀ ਦਾ ਆਮ ਐਮਐਲਏ ਸਾਹਿਬ ਨੇ ਜਿਹੜੇ, ਉਹ ਮਜਬੂਰ ਹੋ ਕੇ ਆਪਣੇ ਹੱਥੀਂ ਆਪਣੇ ਨੀਂਹ ਪੱਥਰ ਪੱਟ ਰਹੇ ਨੇ।
ਕਿਤੇ ਨਾ ਕਿਤੇ ਪੋਲ ਖੁੱਲ ਰਹੀ ਹੈ।
ਕਿੱਥੇ ਨਾ ਕਿਤੇ ਪੋਲ ਖੁੱਲ ਰਹੀ ਜੀ। ਅਸੀਂ ਇਹੀ ਉੱਥੇ ਦੱਸ ਕੇ ਆਏ ਹਾਂ ਕਿ ਗੋਗੀ ਜੀ ਦਾ ਧੰਨਵਾਦ ਬਹੁਤ ਬਹੁਤ ਜੋ ਉਹਨਾਂ ਨੇ ਪੰਜਾਬ ਸਰਕਾਰ ਦੀ ਪੋਲ ਖੋਲੀ। ਮੈਂ
ਮੈਂ ਧੰਨਵਾਦ ਕਰਦਾ Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਔਰ ਤੁਹਾਡੀ ਪੂਰੀ ਟੀਮ ਦਾ, ਤਾਂ ਕਿ ਤੁਸੀਂ ਜਨ ਜਨ ਤੱਕ ਜਿਹੜੀ ਆਵਾਜ਼, ਸੱਚਾਈ ਦੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਕੱਲ ਦਾ ਜਿਹੜਾ ਇਹ ਐਪੀਸੋਡ ਹੋਇਆ, ਜਿਹਦੇ 'ਚ ਵਿਧਾਇਕ ਸਾਹਿਬ ਨੇ, ਮਾਨਯੋਗ ਗੁਰਪ੍ਰੀਤ ਗੋਗੀ ਸਾਹਿਬ ਨੇ ਆਪਣਾ ਨੀਂਹ ਪੱਥਰ ਤੋੜਿਆ, ਉਹਦੇ ਵਿੱਚ ਇਹ ਗੱਲ ਪ੍ਰਮਾਣਿਤ ਹੋ ਗਈ ਹੈ। ਅਸੀਂ ਲੋਕ ਪਹਿਲੇ ਹੀ ਕਹਿੰਦੇ ਸੀ ਪੰਜਾਬ ਦੇ ਵਿੱਚ ਵੱਡੇ ਸਤਰ ਦੇ ਉੱਤੇ ਭ੍ਰਸ਼ਟਾਚਾਰ ਹੋ ਰਿਹਾ, ਪਰ ਕੱਲ੍ਹ ਦੇ ਐਪੀਸੋਡ ਤੇ ਵਿਧਾਇਕ ਸਾਹਿਬ ਨੇ ਮੋਹਰ ਲਾ ਦਿੱਤੀ ਗਈ ਹੈ ਵੀ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਚਰਮ ਸੀਮਾ ਤੇ ਹੈ। ਔਰ ਇਹਦੇ ਨਾਲ ਨਾਲ ਹੀ ਵਿਧਾਇਕ ਸਾਹਿਬ ਨੇ ਆਪਣੀ ਲਾਈਵ ਦੇ ਵਿੱਚ ਕਿਹਾ ਵੀ ਮੈਂ ਬਹੁਤ ਜ਼ਿਆਦਾ ਨਾਮੋਸ਼ ਹੋ ਕੇ ਵੀ ਮੈਂ ਇਹ ਪੱਥਰ ਜਿਹੜਾ ਇਹ ਤੋੜ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਿਧਾਇਕ ਸਾਹਿਬ ਆਦਰਨੀय ਗੁਰਪ੍ਰੀਤ ਗੋਗੀ ਸਾਹਿਬ ਵੀ ਉਹ ਇਕੱਲੇ ਹੀ ਨਮੋਸ਼ ਨਹੀਂ ਹੈਗੇ, ਅੱਜ ਉਹ ਬੰਦਾ ਹਰ ਬੰਦਾ ਨਮੋਸ਼ ਹੈ ਸਾਹਿਬ, ਜਿਨ੍ਹਾਂ ਨੇ 2022 ਦੇ ਵਿੱਚ ਝਾੜੂ ਵਾਲਿਆਂ ਨੂੰ, Aam Aadmi Party ਨੂੰ ਵੋਟ ਪਾ ਕੇ ਬਦਲਾਵ ਦੇ ਕਾਰਨ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਕੇ ਇਹਨਾਂ ਨੂੰ ਇਸ ਕੁਰਸੀ ਤੇ ਬਿਠਾਇਆ ਸੀ। ਅੱਜ ਉਹ ਆਪਣੇ ਮੂੰਹੋਂ ਮੰਨ ਰਹੇ ਆ ਵੀ ਪੋਲਿਊਸ਼ਨ ਬੋਰਡ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹ ਮੂੰਹੋਂ ਮੰਨਦੇ ਆ ਸੀਵਰੇਜ ਬੋਰਡ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹ ਮੂੰਹੋਂ ਮੰਨਦੇ ਆ ਵੀ ਕਾਰਪੋਰੇਸ਼ਨ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ। ਇਸ ਤਰੀਕੇ ਜੇ ਇੱਕ ਜਨਤਾ ਦਾ ਪ੍ਰਤੀਨਿਧੀ ਦੀ ਗੱਲ ਨਹੀਂ ਸੁਣਦੀ ਤੇ ਆਮ ਜਨਤਾ ਕਿੱਥੇ ਸਟੈਂਡ ਕਰਦੀ ਹੈ ਸਾਹਿਬ?
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।